ਨਹੀਂ ਸੀ ਪੁਲਿਸ ਪਿੰਡ ਪਹੁੰਚਦੀ ਹੈ, ਪਰ ਉਹ ਜਿਵੇਂ ਕਹਿ ਦਿੰਦੇ ਆ ਨਾ ਕਿ ਚੋਰ ਨੂੰ ਆਪਣਾ ਪਾਲਾ ਹੋ ਜਾਂਦਾ ਹੈ, ਤਾਂ ਅਜਿਹੀ ਹੀ ਇੱਕ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੇ ਵੱਲੋਂ ਛੱਪੜ ਦੇ ਵਿੱਚ ਛਾਲ ਮਾਰ ਲਈ ਜਾਂਦੀ ਹੈ। ਜਦੋਂ ਪੁਲਿਸ ਦੀਆਂ ਗੱਡੀਆਂ ਦੇਖੀਆਂ ਜਾਂਦੀਆਂ ਕਿ ਪਿੰਡ ਦੇ ਵਿੱਚ ਦਾਖਲ ਹੋਈਆਂ ਨੇ ਔਰ ਪੁਲਿਸ ਨੂੰ ਦੇਖ ਕੇ ਨੌਜਵਾਨ ਛੱਪੜ ਦੇ ਵਿੱਚ ਛਾਲ ਮਾਰ ਦਿੰਦਾ ਹੈ, ਜਿਸ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਆ, ਪੁਲਿਸ ਦਾ ਕਹਿਣਾ ਹੈ ਕਿ ਸ਼ਰਾਬ ਵੇਚਣ ਦਾ ਵੀ ਕੰਮ ਕਰਦਾ ਹੈ। ਮਹਿਜ਼ ਅਜੇ ਉਮਰ ਦੀ ਅਸੀਂ ਗੱਲ ਕਰੀਏ ਤਾਂ 21-22 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਇਸ ਤਸਵੀਰ ਦੇ ਵਿੱਚ ਬਕਾਇਦਾ ਤੁਸੀਂ ਦੇਖ ਸਕਦੇ ਹੋ, ਪੁਲਿਸ ਦੇ ਵੱਲੋਂ ਇਹ ਗੱਲ ਦੱਸੀ ਗਈ ਹੈ ਕੈਮਰੇ ਦੇ ਉੱਪਰ ਵੀ ਕਿ ਨੌਜਵਾਨ ਜਿਹੜਾ ਆ ਉਹ ਸ਼ਰਾਬ ਵੀ ਵੇਚਦਾ ਸੀਗਾ ਔਰ ਇਹਦੇ ਨਾਲ ਨਸ਼ੇ ਦਾ ਸੇਵਨ ਵੀ ਕਰਦਾ ਸੀ। ਇਹ ਤਲਵੰਡੀ ਮੱਲੀਆਂ ਦੀ ਖਬਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਇਸ ਪਿੰਡ ਦੇ ਵਿੱਚ ਪੁਲਿਸ ਕਿਸੇ ਹੋਰ ਕੰਮ ਦੇ ਵਾਸਤੇ ਆਈ ਸੀ, ਯਾਨੀ ਕਿ ਕਿਸੇ ਹੋਰ ਘਰੇ ਰੇਡ ਮਾਰਨ ਦੇ ਵਾਸਤੇ ਆਈ ਸੀਗੀ ਪੁਲਿਸ। ਪਰ ਜਦੋਂ ਪੁਲਿਸ ਦੀਆਂ ਗੱਡੀਆਂ ਇਸ ਨੌਜਵਾਨ ਨੇ ਦੇਖੀਆਂ ਤਾਂ ਡਰ ਦੇ ਮਾਰੇ ਨੇ ਆਪ ਹੀ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ। ਇਸ ਨੂੰ ਇਹ ਡਰ ਪੈ ਗਿਆ ਕਿ ਸ਼ਾਇਦ ਪੁਲਿਸ ਮੈਨੂੰ ਫੜਨ ਦੇ ਵਾਸਤੇ ਆਈ ਹੈ, ਪੁਲਿਸ ਨੂੰ ਪਤਾ ਲੱਗ ਗਿਆ ਕਿ ਮੈਂ ਕੀ ਕਰਦਾ ਤਾਂ ਸ਼ਾਇਦ ਪੁਲਿਸ ਮੈਨੂੰ ਫੜਨ ਦੇ ਵਾਸਤੇ ਆ ਗਈ ਹੈ। ਤਾਂ ਇਹਨੇ ਡਰ ਦੇ ਮਾਰੇ ਨੇ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ ਔਰ ਜਦੋਂ ਪੁਲਿਸ ਨੇ ਦੇਖਿਆ ਕਿ ਇੱਕ ਨੌਜਵਾਨ ਉੱਥੇ ਡੁੱਬ ਰਿਹਾ ਹੈ, ਤਾਂ ਪੁਲਿਸ ਨੇ ਛੱਪੜ ਦੇ ਵਿੱਚੋਂ ਨੌਜਵਾਨ ਨੂੰ ਕੱਢਿਆ ਔਰ ਕੱਢ ਕੇ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਉਸ ਦੀ ਮੌਤ ਹੋ ਗਈ। ਤਾਂ ਹੁਣ ਪਰਿਵਾਰਕ ਮੈਂਬਰਾਂ ਨੇ ਇਹ ਇਲਜ਼ਾਮ ਪੁਲਿਸ ਤੇ ਲਾ ਦਿੱਤਾ ਹੈ ਕਿ ਪੁਲਿਸ ਨੇ ਹੀ ਉਹਨਾਂ ਦੇ ਬੇਟੇ ਦੀ ਹੱਤਿਆ ਜਿਹੜੀ ਉਹ ਕੀਤੀ ਹੈ। ਸੋ ਇਹ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਤੇ ਲਗਾ ਦਿੱਤੇ ਆ ਔਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਡਾ ਬੇਟਾ ਇਦਾਂ ਦਾ ਕੁਝ ਨਹੀਂ ਕਰਦਾ। ਪਰ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਹਾਲਾਂਕਿ ਉਸ ਨੌਜਵਾਨ ਨੂੰ ਛੱਪੜ ਦੇ ਵਿੱਚੋਂ ਹੀ ਪੁਲਿਸ ਨੇ ਕੱਢਿਆ ਹੈਗਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਤਾ ਲੱਗਾ ਹੈ ਪੁਲਿਸ ਤੋਂ ਵੀ ਔਰ ਜਿਹੜੇ ਹੋਰ ਵੀ ਪਿੰਡ ਵਾਸੀ ਲੋਕ ਨੇ, ਉਹ ਕਹਿ ਰਹੇ ਨੇ ਕਿ ਮੁੰਡਾ ਸ਼ਰਾਬ ਵੇਚਦਾ ਸੀਗਾ, ਨਸ਼ੇ ਦਾ ਸੇਵਨ ਵੀ ਕਰਦਾ ਸੀ। ਪੁਲਿਸ ਨੇ ਵੀ ਇਸ ਦੇ ਉੱਪਰ ਸਪਸ਼ਟੀਕਰਨ ਦਿੱਤਾ ਹੈ। ਔਰ ਜਦੋਂ ਪੁਲਿਸ ਦੀਆਂ ਗੱਡੀਆਂ ਪਿੰਡ ਦਾਖਲ ਹੋਈਆਂ ਤੇ ਮੁੰਡੇ ਨੂੰ ਲੱਗਾ ਕਿ ਸ਼ਾਇਦ ਹੁਣ ਪੁਲਿਸ ਮੈਨੂੰ ਫੜਨ ਦੇ ਵਾਸਤੇ ਆ ਚੁੱਕੀ ਹੈ, ਤਾਂ ਜੋ ਨੌਜਵਾਨ ਸੀਗਾ ਉਹਨੇ ਡਰ ਦੇ ਮਾਰੇ ਨੇ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਕਾਰਨ ਉਸ ਦੀ ਜੀਵਨ ਲੀਲਾ ਸਮਾਪਤ ਹੋ ਚੁੱਕੀ ਹੈ। ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੋਗਾ ਦਾ ਇਹ ਪਿੰਡ ਹੈਗਾ ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈ, ਤਲਵੰਡੀ ਮੱਲੀਆਂ। ਸੋ ਇਹ ਨੌਜਵਾਨ ਦੀ ਵੀ ਇੱਕ ਪਾਸੇ ਤਸਵੀਰ ਦੇਖ ਰਹੇ ਹੋ, ਜਿਹੜਾ ਪੁਲਿਸ ਦੇ ਮੁਤਾਬਕ, ਜੋ ਪੁਲਿਸ ਦੇ ਵੱਲੋਂ ਜਾਣਕਾਰੀ ਸਾਨੂੰ ਦਿੱਤੀ ਗਈ ਹੈ, ਜਗਦੀਪ ਸਿੰਘ ਇਸ ਨੌਜਵਾਨ ਦਾ ਨਾਮ ਹੈ। ਅਜੇ ਬਹੁਤ ਉਮਰ ਘੱਟ ਹੈ, 21 ਤੋਂ 22 ਸਾਲ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ। ਸੋ ਇਹ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਸ਼ਰਾਬ ਵੀ ਵੇਚਦਾ ਸੀ ਔਰ ਨਸ਼ੇ ਦਾ ਵੀ ਸੇਵਨ ਕਰਦਾ ਸੀਗਾ। ਪੁਲਿਸ ਇਸੇ ਪਿੰਡ ਦੇ ਵਿੱਚ ਕਿਸੇ ਹੋਰ ਕੰਮ ਵਾਸਤੇ ਆਈ ਸੀਗੀ, ਪਰ ਇਹ ਨੌਜਵਾਨ ਨੂੰ ਇਹ ਡਰ ਪੈ ਗਿਆ ਕਿ ਸ਼ਾਇਦ ਪੁਲਿਸ ਹੁਣ ਮੈਨੂੰ ਫੜ ਕੇ ਲੈ ਜਾਏਗੀ, ਪੁਲਿਸ ਨੂੰ ਸ਼ਾਇਦ ਪਤਾ ਲੱਗ ਗਿਆ ਹੈ। ਇਸ ਡਰ ਤੋਂ ਇਹਨੇ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ ਔਰ ਜਦੋਂ ਪੁਲਿਸ ਨੇ ਦੇਖਿਆ ਤਾਂ ਬਚਾਇਆ ਵੀ ਪੁਲਿਸ ਨੇ। ਫਿਰ ਪੁਲਿਸ ਨੂੰ ਬਾਅਦ ਦੇ ਵਿੱਚ ਪਤਾ ਲੱਗਾ ਕਿ ਆਹ ਗੱਲ ਬਣੀ ਹੈ। ਸੋ ਪੁਲਿਸ ਨੇ ਇਸ ਨੂੰ ਕੱਢਿਆ, ਬਾਹਰ ਕੱਢਿਆ ਛੱਪੜ ਦੇ ਵਿੱਚੋਂ ਤੇ ਹਸਪਤਾਲ ਲੈ ਕੇ ਗਏ। ਉੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਪਰ ਪਰਿਵਾਰਕ ਮੈਂਬਰਾਂ ਨੇ ਉਲਟੇ ਇਲਜ਼ਾਮ ਜਿਹੜੇ ਨੇ ਉਹ ਪੰਜਾਬ ਪੁਲਿਸ ਤੇ ਲਾਏ ਨੇ। ਗੱਲਬਾਤ ਵੀ ਕੀਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਔਰ ਪੁਲਿਸ ਦੇ ਨਾਲ ਵੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਘਰੇ ਸੀਗੇ ਜਦੋਂ ਪੁਲਿਸ ਆਈ, ਕੀ ਗੱਲ ਹੋਈ?
ਹਾਂਜੀ, ਘਰੇ ਸੀਗੇ। ਪੁਲਿਸ ਵਾਲੇ ਆਏ ਸੀਗੇ ਘਰੇ, ਇਹਨਾਂ ਨੇ ਚਾਰ ਚੁਫੇਰੇ ਘੇਰਾ ਪਾ ਲਿਆ ਬਾਈ। ਇਹਨਾਂ ਨੇ ਸਾਰਾ ਕੁਝ ਫੋਲਤਾ, ਪੇਟੀ ਫੋਲ ਗਏ, ਚੁੱਲ੍ਹਾ ਫੋਲ, ਟਰੰਕ ਵੀ ਇਹਨਾਂ ਨੇ ਫੋਲਤਾ ਮੇਰਾ ਸਾਰਾ।
ਕਿੰਨੀ ਉਮਰ ਆ ਮੁੰਡੇ ਦੀ? ਮੁੰਡੇ ਦੀ ਕਿੰਨੀ ਉਮਰ ਆ ਮਾਤਾ?
ਕਿੰਨੀ ਉਮਰ ਆ? 25 ਕੁ ਸਾਲਾਂ ਦੀ ਹੈ।
ਕੀ ਗਾ ਫਿਰ ਬਾਅਦ ਚ ਮੁੰਡਾ ਭੱਜ ਗਿਆ ਉੱਥੋਂ ਜੀ?
ਬਈ ਇਹ ਮਗਰ ਹੀ ਭੱਜ ਗਏ, ਭੱਜਿਆ ਹੀ ਨਹੀਂ, ਤਾਂ ਮਗਰੇ ਭੱਜ ਗਏ ਤਾਂ। ਇਹਨਾਂ ਨੇ ਤਾਂ ਮਗਰ ਹੀ ਭੱਜ ਗਏ ਤਾਂ ਇਹਨਾਂ ਨੇ ਤਾਂ ਸਾਰਾ ਕੁੱਜਾ ਕੁੱਜਾ ਫਾਲ ਚ ਫੋਲਤਾ ਇਹਨਾਂ ਨੇ ਤਾਂ। ਇਹ ਛੱਪੜ ਚ, ਛੱਪੜ ਚ ਆਇਆ, ਸਾਡਾ ਘਰ ਛੱਪੜ ਦੇ ਕੋਲ ਆ ਭਰਾਵਾ।
ਤੇ ਲਿਆਏ ਆ।
ਮੈਂ ਤਾਂ ਕੂੜਾ ਸੱਟ ਸੱਟ ਕੇ ਪਾਲਿਆ ਪਿਆ।
ਪਿਓ ਵੀ ਹੈ ਨਹੀਂ।
ਪਿਓ ਵੀ ਹੈ ਨਹੀਂ ਸਿਰ ਤੇ, ਕੁੜੀ ਆਈ।
ਮੇਰਾ ਨਾਮ ਗੁਰਦੀਪ ਸਿੰਘ ਆ।
ਕੀ ਗੱਲ ਹੋਈ ਅੱਜ?
ਇਹ ਪਤਾ ਨਹੀਂ, ਇਹ ਘਰੇ ਸੀਗਾ ਇਹ।
ਕੌਣ ਹੈ ਇਹ?
ਮੇਰਾ ਭਰਾ ਜਗਦੀਪ ਸਿੰਘ।
ਕੀ ਨਾਮ ਹੈ ਇਹਦਾ?
ਜਗਦੀਪ ਸਿੰਘ।
ਕਿੰਨੀ ਉਮਰ ਆ?
ਇਹਦੀ ਹੈਗੀ 21 ਸਾਲ ਦੀ ਉਮਰ।
ਕੀ ਕਰਦਾ ਇਹ?
ਇਹ ਸ਼ਟਰਿੰਗ ਦਾ ਕੰਮ ਕਰਦਾ ਸੀਗਾ।
ਕੀ ਗੱਲ ਹੋਈ ਅੱਜ?
ਅੱਜ ਇਹ ਘਰੇ ਸੀਗਾ ਇਹ, ਯਾਨੀ ਕਿ ਹੁੰਦਾ ਹੁੰਦਾ ਅੱਗੇ ਕੰਮ ਤੇ ਹੁੰਦਾ, ਸ਼ਟਰਿੰਗ ਦੇ ਕੰਮ ਤੇ ਜਾਂਦਾ ਹੁੰਦਾ ਹੈ। ਅੱਜ ਘਰੇ ਹੀ ਸੀਗਾ ਇਹ। ਇਹ ਪੁਲਿਸ ਵਾਲਿਆਂ ਨੇ ਇਹਨੂੰ ਘੇਰਾ ਪਾਲਿਆ, ਉਹਨਾਂ ਨੂੰ ਡਰਦਾ ਛੱਪੜੇ ਛਾਲ ਮਾਰ ਲਈ।
ਕੌਣ, ਕਿਹੜੇ ਸੀ ਪੁਲਿਸ ਵਾਲੇ, ਕਿੱਥੋਂ ਦੇ ਪੁਲਿਸ ਵਾਲੇ?
ਚੜੈਕ ਥਾਣੇ ਦੇ ਸੀਗੇ।
ਕੀ ਕਹਿੰਦੇ ਸੀ ਕਿ ਕਾਹਤੋਂ ਆਏ ਸੀਗੇ?
ਇਹ ਹੁਣ
ਪਹਿਲਾਂ ਵੀ ਕੋਈ ਮਾਮਲਾ ਦਰਜ ਆ ਮੁੰਡੇ ਤੇ ਕੋਈ?
ਨਹੀਂ, ਪਹਿਲਾਂ ਕੋਈ ਨਹੀਂ ਗਾ ਜੀ।
ਫਿਰ ਕਿਸ ਬਿਹਾਫ ਤੇ ਆਏ ਸੀ?
ਤੁਸੀਂ ਘਰੇ ਸੀ ਉਦੋਂ?
ਨਹੀਂ, ਅਸੀਂ ਕੰਮ ਤੇ ਸੀਗੇ।
ਛੱਪੜ ਛਾਲ ਮਾਰਤੀ?
ਛੱਪੜ 'ਚ ਛਾਲ ਮਾਰੀ ਇਹਨੇ।
ਫਿਰ ਉਸ ਤੋਂ ਬਾਅਦ ਉੱਥੇ ਮੌਕੇ ਤੇ ਮੌਤ ਹੋਈ ਹੈ ਕਿ ਇੱਥੇ ਆ ਕੇ?
ਇੱਥੇ ਆ ਕੇ ਹੋਈ ਮੌਤ।
ਕੌਣ ਲੈ ਕੇ ਆਇਆ ਇਹਨੂੰ?
ਪੁਲਿਸ ਵਾਲੇ।
ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਚਾਹੀਦਾ ਇਹਦਾ।
ਮੇਰਾ ਵੀ ਪਿੰਡ ਮੱਲੀਆਂ, ਪਰਮਜੀਤ ਕੌਰ।
ਕੀ ਨਾਮ ਹੈ ਜੀ ਤੁਹਾਡਾ? ਕੀ ਗੱਲ ਹੋਈ ਸੀ?
ਇਹਨਾਂ ਨੇ ਮਾਰਿਆ, ਮੇਰੇ ਪੁਲਿਸ ਵਾਲਿਆਂ ਨੇ ਘੇਰ ਲਿਆ ਮੇਰਾ ਪੁੱਤ। ਕਹਿੰਦੇ ਪੁਲਿਸ ਵਾਲੇ ਕਹਿੰਦੇ ਨੇ ਕੋਈ ਸ਼ਰਾਬ ਆ। ਹੁਣ ਇਹ ਡਰਦੇ ਨੇ ਛਾਲ ਹੀ ਮਾਰੀ ਮੇਰੇ ਪੁੱਤ ਨੇ। 25 ਸਾਲਾਂ ਦਾ ਸੀ, ਪਿਓ ਤਾਂ ਅੱਗੇ ਹੀ ਮੁੱਕ ਗਿਆ ਸੀ। ਹਾਏ ਹਾਏ, ਫੜ ਲੈਂਦੇ, ਕੁੱਟਦੇ ਮਾਰਦੇ, ਪਰ ਸਾਡੇ ਨਾਲ ਨਾ ਕਰਦੇ। ਹਾਏ ਹਾਏ, ਛਾਲ ਮਾਰੀ, ਘਰਾਂ ਕੋਲੇ ਹੀ ਛੱਪੜ ਆ, ਬਾਲ ਲਿਆ ਇਹਨਾਂ ਨੇ ਪੁਲਿਸ ਵਾਲਿਆਂ ਨੇ।
ਛੱਪੜ ਵੇਖਿਆ
ਹਾਏ ਹਾਏ, ਛੱਪੜ ਇਹਨਾਂ ਦੇ ਘਰਾਂ ਕੋਲੇ ਹੀ ਆ।
ਮੌਤ ਕਿੱਥੇ ਉੱਤੇ ਛੱਪੜ ਦੀ ਡੁੱਬ ਕੇ ਹੋ ਗਈ ਕਿ ਇੱਥੇ ਆ ਕੇ ਹੋਈ ਹੈ?
ਹਾਂਜੀ ਹਾਂਜੀ, ਛੱਪੜ 'ਚ ਵਿੱਚੇ ਹੀ ਮਰ ਗਿਆ ਸੀ ਜੀ। ਐ ਵਿੱਚੇ ਹੀ ਮਰ ਗਿਆ।
ਕੌਣ ਲੈ ਕੇ ਆਇਆ ਇੱਥੇ?
ਆਏ ਜੀ, ਪਿੰਡ ਦੇ ਲੈ ਕੇ ਆਏ ਸਾਰੇ, ਪੁਲਿਸ ਵਾਲੇ ਪਿੰਡ ਦੇ ਆਏ।
ਕੀ ਮੰਗ ਕੀ ਕਰਦੇ ਹੋ ਪਤਾ?
ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ। ਸਾਡਾ ਪੁੱਤ ਨਹੀਂ ਮਿਲਣਾ, ਸਾਰੀ ਉਮਰ ਨੂੰ ਸਾਡਾ ਪੁੱਤ ਮਿਲਣਾ। ਹਾਂ, ਸਾਡਾ ਪੁੱਤ ਦੇ ਦੇਣ, ਸਾਡਾ ਪੁੱਤ ਦੇ ਦੇਣ, ਕਿਤੋਂ ਮਰਜ਼ੀ ਦੇਣ, ਸਾਡਾ ਪੁੱਤ ਦੇ ਦੇਣ।
ਮੇਰਾ ਤਾਂ ਕੋਈ ਨਹੀਂ ਭਰਾਵਾ, ਉਹ ਤਾਂ ਜਮਾਨ
ਮੇਰੇ ਨਹੀਂ, ਉਹ ਦਾਰੂ ਨਹੀਂ ਵਪਾਰ ਕਰਦਾ, ਮਸ਼ੀਨ ਤੇ ਜਾਂਦਾ।
ਨਹੀਂ, ਬੰਦ ਕਰ ਦੋ।
ਉਹ ਤਾਂ ਮਸ਼ੀਨ ਤੇ ਜਾਂਦਾ ਸੀ, ਉਹ ਤਾਂ ਮਸ਼ੀਨ ਤੇ ਹੀ ਆਉਂਦਾ। ਨਹੀਂ ਨਹੀਂ ਵੀਰੇ, ਕੋਈ ਨਸ਼ਾ ਨਹੀਂ ਕਰਦਾ ਸੀ ਵੀਰੇ, ਉਹ ਤਾਂ ਫੁੱਲ ਰੁਪਈਏ ਦਾ ਵੀ। ਹਾਂ।
ਕੋਈ ਪਰਚਾ ਦਰਜ ਸੀ ਪਹਿਲਾਂ ਕੋਈ ਮੁੰਡੇ ਤੇ?
ਨਹੀਂ ਵੀਰੇ, ਕੋਈ ਨਹੀਂ ਸੀ। ਆ ਬਲਾਕ ਪ੍ਰਧਾਨ ਖੜਾ ਵਾ ਇੱਥੇ, ਨਛੱਤਰ ਸਿੰਘ ਖੜਾ ਵਾ, ਇਹਨੂੰ ਪੁੱਛ।
ਖਾਂਦਾ ਤੇ ਨਹੀਂ ਖਾਂਦਾ।
ਆਏ ਨਸ਼ਾ ਤਾਂ ਕੋਈ ਨਹੀਂ ਸੀ ਖਾਂਦਾ, ਖਾਂਦਾ ਕੁਛ ਨਹੀਂ ਸੀ।
ਇਹਦੇ ਵਿੱਚ ਲੜਕਾ ਜਗਦੀਪ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਮੱਲੀਆਣ ਦਾ, ਇਹਦੇ ਤੇ ਜਿਹੜਾ ਸੀ ਇਹ ਦੋਸ਼ ਸੀ ਜਿਹੜਾ ਕਿ ਜਿਹੜਾ ਸ਼ਰਾਬ ਵਗੈਰਾ ਵੇਚਦਾ, ਜਿਹਦੇ ਕਰਕੇ ਐਕਸਾਈਜ਼ ਦੀ ਟੀਮ ਨੇ ਪਹਿਲਾਂ ਇੱਥੇ ਜਿਹੜਾ ਰੇਡ ਵਗੈਰਾ ਕੀਤੇ ਸੀ। ਤੇ ਅੱਜ ਜਿਹੜੇ ਸਾਡੇ ਇਸ ਤਰ੍ਹਾਂ ਮੁਲਾਜ਼ਮ ਜਾ ਰਹੇ ਸੀ ਤੇ ਉਹ ਆਪਦੀ ਦਰਖਾਸਤ ਦੇ ਸੰਬੰਧ ਵਿੱਚ ਜਾ ਰਹੇ ਸੀ, ਦਰਖਾਸਤ ਕੱਢਣ ਵਾਸਤੇ। ਤੇ ਜਦੋਂ ਉਹ ਜਿਹੜਾ ਇਹਨਾਂ ਦੇ ਕਿਤੇ ਘਰ ਦੇ ਨੇੜੇ ਪਹੁੰਚੇ, ਘਰ ਦੇ ਵੀ ਮਤਲਬ ਰੋਡ ਤੇ ਪਹੁੰਚੇ, ਉਧਰੋਂ ਕਿਤੇ ਸਾਹਮਣੇ ਉਹ ਇਹ ਆ ਰਿਹਾ ਸੀ। ਇਹ ਫਿਰ ਜਿਹੜਾ ਮੁਲਾਜ਼ਮਾਂ ਨੂੰ ਕਿ ਇਹਨੇ ਸੋਚਿਆ ਕਿਤੇ ਮੇਰੇ ਤੇ ਰੇਡ ਕਰਨ ਆਇਆ ਜਾਂ ਮੈਨੂੰ ਫੜਨ ਲੱਗਿਆ, ਇਹਨੇ ਛੱਪੜ ਦੇ ਵਿੱਚ ਛਾਲ ਮਾਰ ਲਈ। ਫਿਰ ਸਾਡੇ ਮੁਲਾਜ਼ਮਾਂ ਨੇ ਉੱਥੇ ਪਿੰਡ ਵਾਲਿਆਂ ਦੀ ਸਹਾਇਤਾ ਨਾਲ ਉਹਨੂੰ ਬਾਹਰ ਕੱਢ ਕੇ ਤੇ ਇੱਥੇ ਸਿਵਲ ਹਸਪਤਾਲ ਜਿਹੜਾ ਪਹੁੰਚਾਇਆ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇ?
ਇਹਦੇ ਵਿੱਚ ਇਹਨਾਂ ਦਾ ਪਰਿਵਾਰ ਜੋ ਅਜੇ ਬਿਆਨ ਨਹੀਂ ਲਿਖਾਇਆ, ਜਦੋਂ ਬਿਆਨ ਲਿਖਾਉਂਦੇ ਫਿਰ ਸਾਨੂੰ ਪਤਾ ਲੱਗੂਗਾ ਕਿ ਉਸ ਹਿਸਾਬ ਨਾਲ।
ਨਹੀਂ ਸੀ, ਪੁਲਿਸ ਪਿੰਡ ਪਹੁੰਚਦੀ ਹੈ, ਪਰ ਉਹ ਜਿਵੇਂ ਕਹਿ ਦਿੰਦੇ ਆ ਨਾ ਕਿ ਚੋਰ ਨੂੰ ਆਪਣਾ ਪਾਲਾ ਹੋ ਜਾਂਦਾ ਹੈ, ਤਾਂ ਅਜਿਹੀ ਹੀ ਇੱਕ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੇ ਵੱਲੋਂ ਛੱਪੜ ਦੇ ਵਿੱਚ ਛਾਲ ਮਾਰ ਲਈ ਜਾਂਦੀ ਹੈ। ਜਦੋਂ ਪੁਲਿਸ ਦੀਆਂ ਗੱਡੀਆਂ ਦੇਖੀਆਂ ਜਾਂਦੀਆਂ ਕਿ ਪਿੰਡ ਦੇ ਵਿੱਚ ਦਾਖਲ ਹੋਈਆਂ ਨੇ ਔਰ ਪੁਲਿਸ ਨੂੰ ਦੇਖ ਕੇ ਨੌਜਵਾਨ ਛੱਪੜ ਦੇ ਵਿੱਚ ਛਾਲ ਮਾਰ ਦਿੰਦਾ ਹੈ, ਜਿਸ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਆ, ਪੁਲਿਸ ਦਾ ਕਹਿਣਾ ਹੈ ਕਿ ਸ਼ਰਾਬ ਵੇਚਣ ਦਾ ਵੀ ਕੰਮ ਕਰਦਾ ਹੈ। ਮਹਿਜ਼ ਅਜੇ ਉਮਰ ਦੀ ਅਸੀਂ ਗੱਲ ਕਰੀ ਤਾਂ 21-22 ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਇਸ ਤਸਵੀਰ ਦੇ ਵਿੱਚ ਬਕਾਇਦਾ ਤੁਸੀਂ ਦੇਖ ਸਕਦੇ ਹੋ, ਪੁਲਿਸ ਦੇ ਵੱਲੋਂ ਇਹ ਗੱਲ ਦੱਸੀ ਗਈ ਹੈ ਕੈਮਰੇ ਦੇ ਉੱਪਰ ਵੀ ਕਿ ਨੌਜਵਾਨ ਜਿਹੜਾ ਆ ਉਹ ਸ਼ਰਾਬ ਵੀ ਵੇਚਦਾ ਸੀਗਾ ਔਰ ਇਹਦੇ ਨਾਲ ਨਸ਼ੇ ਦਾ ਸੇਵਨ ਵੀ ਕਰਦਾ ਸੀ। ਇਹ ਤਲਵੰਡੀ ਮੱਲੀਆਂ ਦੀ ਖਬਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਇਸ ਪਿੰਡ ਦੇ ਵਿੱਚ ਪੁਲਿਸ ਕਿਸੇ ਹੋਰ ਕੰਮ ਦੇ ਵਾਸਤੇ ਆਈ ਸੀ, ਯਾਨੀ ਕਿ ਕਿਸੇ ਹੋਰ ਘਰੇ ਰੇਡ ਮਾਰਨ ਦੇ ਵਾਸਤੇ ਆਈ ਸੀਗੀ ਪੁਲਿਸ। ਪਰ ਜਦੋਂ ਪੁਲਿਸ ਦੀਆਂ ਗੱਡੀਆਂ ਇਸ ਨੌਜਵਾਨ ਨੇ ਦੇਖੀਆਂ ਤਾਂ ਡਰ ਦੇ ਮਾਰੇ ਨੇ ਆਪ ਹੀ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ। ਇਸ ਨੂੰ ਇਹ ਡਰ ਪੈ ਗਿਆ ਕਿ ਸ਼ਾਇਦ ਪੁਲਿਸ ਮੈਨੂੰ ਫੜਨ ਦੇ ਵਾਸਤੇ ਆਈ ਹੈ, ਪੁਲਿਸ ਨੂੰ ਪਤਾ ਲੱਗ ਗਿਆ ਕਿ ਮੈਂ ਕੀ ਕਰਦਾ ਤਾਂ ਸ਼ਾਇਦ ਪੁਲਿਸ ਮੈਨੂੰ ਫੜਨ ਦੇ ਵਾਸਤੇ ਆ ਗਈ ਹੈ। ਤਾਂ ਇਹਨੇ ਡਰ ਦੇ ਮਾਰੇ ਨੇ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ ਔਰ ਜਦੋਂ ਪੁਲਿਸ ਨੇ ਦੇਖਿਆ ਕਿ ਇੱਕ ਨੌਜਵਾਨ ਉੱਥੇ ਡੁੱਬ ਰਿਹਾ ਹੈ, ਤਾਂ ਪੁਲਿਸ ਨੇ ਛੱਪੜ ਦੇ ਵਿੱਚੋਂ ਨੌਜਵਾਨ ਨੂੰ ਕੱਢਿਆ ਔਰ ਕੱਢ ਕੇ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਉਸ ਦੀ ਮੌਤ ਹੋ ਗਈ। ਤਾਂ ਹੁਣ ਪਰਿਵਾਰਕ ਮੈਂਬਰਾਂ ਨੇ ਇਹ ਇਲਜ਼ਾਮ ਪੁਲਿਸ ਤੇ ਲਾ ਦਿੱਤਾ ਹੈ ਕਿ ਪੁਲਿਸ ਨੇ ਹੀ ਉਹਨਾਂ ਦੇ ਬੇਟੇ ਦੀ ਹੱਤਿਆ ਜਿਹੜੀ ਉਹ ਕੀਤੀ ਹੈ। ਸੋ ਇਹ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਤੇ ਲਗਾ ਦਿੱਤੇ ਆ ਔਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਡਾ ਬੇਟਾ ਇਦਾਂ ਦਾ ਕੁਝ ਨਹੀਂ ਕਰਦਾ, ਪਰ ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਉਸ ਨੌਜਵਾਨ ਨੂੰ ਛੱਪੜ ਦੇ ਵਿੱਚੋਂ ਹੀ ਪੁਲਿਸ ਨੇ ਕੱਢਿਆ ਹੈਗਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਤਾ ਲੱਗਾ ਹੈ ਪੁਲਿਸ ਤੋਂ ਵੀ ਔਰ ਜਿਹੜੇ ਹੋਰ ਵੀ ਪਿੰਡ ਵਾਸੀ ਲੋਕ ਨੇ, ਉਹ ਕਹਿ ਰਹੇ ਨੇ ਕਿ ਮੁੰਡਾ ਸ਼ਰਾਬ ਵੇਚਦਾ ਸੀਗਾ, ਨਸ਼ੇ ਦਾ ਸੇਵਨ ਵੀ ਕਰਦਾ ਸੀ। ਪੁਲਿਸ ਨੇ ਵੀ ਇਸ ਦੇ ਉੱਪਰ ਸਪਸ਼ਟੀਕਰਨ ਦਿੱਤਾ ਹੈ ਔਰ ਜਦੋਂ ਪੁਲਿਸ ਦੀਆਂ ਗੱਡੀਆਂ ਪਿੰਡ ਦਾਖਲ ਹੋਈਆਂ ਤੇ ਮੁੰਡੇ ਨੂੰ ਲੱਗਾ ਕਿ ਸ਼ਾਇਦ ਹੁਣ ਪੁਲਿਸ ਮੈਨੂੰ ਫੜਨ ਦੇ ਵਾਸਤੇ ਆ ਚੁੱਕੀ ਹੈ। ਤਾਂ ਜੋ ਨੌਜਵਾਨ ਸੀਗਾ ਉਹਨੇ ਡਰ ਦੇ ਮਾਰੇ ਨੇ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਕਾਰਨ ਉਸ ਦੀ ਜੀਵਨ ਲੀਲਾ ਸਮਾਪਤ ਹੋ ਚੁੱਕੀ ਹੈ। ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੋਗਾ ਦਾ ਇਹ ਪਿੰਡ ਹੈਗਾ ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈ, ਤਲਵੰਡੀ ਮੱਲੀਆਂ। ਸੋ ਇਹ ਨੌਜਵਾਨ ਦੀ ਵੀ ਇੱਕ ਪਾਸੇ ਤਸਵੀਰ ਦੇਖ ਰਹੇ ਹੋ, ਜਿਹੜਾ ਪੁਲਿਸ ਦੇ ਮੁਤਾਬਕ, ਜੋ ਪੁਲਿਸ ਦੇ ਵੱਲੋਂ ਜਾਣਕਾਰੀ ਸਾਨੂੰ ਦਿੱਤੀ ਗਈ ਹੈ, ਜਗਦੀਪ ਸਿੰਘ ਇਸ ਨੌਜਵਾਨ ਦਾ ਨਾਮ ਹੈ। ਅਜੇ ਬਹੁਤ ਉਮਰ ਘੱਟ ਹੈ, 21 ਤੋਂ 22 ਸਾਲ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ। ਸੋ ਇਹ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਸ਼ਰਾਬ ਵੀ ਵੇਚਦਾ ਸੀ ਔਰ ਨਸ਼ੇ ਦਾ ਵੀ ਸੇਵਨ ਕਰਦਾ ਸੀਗਾ। ਪੁਲਿਸ ਇਸੇ ਪਿੰਡ ਦੇ ਵਿੱਚ ਕਿਸੇ ਹੋਰ ਕੰਮ ਵਾਸਤੇ ਆਈ ਸੀਗੀ, ਪਰ ਇਹ ਨੌਜਵਾਨ ਨੂੰ ਇਹ ਡਰ ਪੈ ਗਿਆ ਕਿ ਸ਼ਾਇਦ ਪੁਲਿਸ ਹੁਣ ਮੈਨੂੰ ਫੜ ਕੇ ਲੈ ਜਾਏਗੀ, ਪੁਲਿਸ ਨੂੰ ਸ਼ਾਇਦ ਪਤਾ ਲੱਗ ਗਿਆ। ਇਸ ਡਰ ਤੋਂ ਇਹਨੇ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ ਔਰ ਜਦੋਂ ਪੁਲਿਸ ਨੇ ਦੇਖਿਆ ਤਾਂ ਬਚਾਇਆ ਵੀ ਪੁਲਿਸ ਨੇ। ਫਿਰ ਪੁਲਿਸ ਨੂੰ ਬਾਅਦ ਦੇ ਵਿੱਚ ਪਤਾ ਲੱਗਾ ਕਿ ਆਹ ਗੱਲ ਬਣੀ ਹੈ। ਸੋ ਪੁਲਿਸ ਨੇ ਇਸ ਨੂੰ ਕੱਢਿਆ, ਬਾਹਰ ਕੱਢਿਆ ਛੱਪੜ ਦੇ ਵਿੱਚੋਂ ਤੇ ਹਸਪਤਾਲ ਲੈ ਕੇ ਗਏ। ਉੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਪਰ ਪਰਿਵਾਰਕ ਮੈਂਬਰਾਂ ਨੇ ਉਲਟੇ ਇਲਜ਼ਾਮ ਜਿਹੜੇ ਨੇ ਉਹ ਪੰਜਾਬ ਪੁਲਿਸ ਤੇ ਲਾਏ ਨੇ। ਗੱਲਬਾਤ ਵੀ ਕੀਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਔਰ ਪੁਲਿਸ ਦੇ ਨਾਲ ਵੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਘਰੇ ਸੀਗੇ ਜਦੋਂ ਪੁਲਿਸ ਆਈ, ਕੀ ਗੱਲ ਹੋਈ ਸੀ?
ਹਾਂਜੀ, ਘਰੇ ਸੀਗੇ।
ਕੀ ਗੱਲ ਹੋਈ ਸੀਗੀ ਸਾਰੀ?
ਪੁਲਿਸ ਵਾਲੇ ਆਏ ਸੀਗੇ ਘਰੇ, ਇਹਨਾਂ ਨੇ ਚਾਰ ਚੁਫੇਰੇ ਘੇਰਾ ਪਾ ਲਿਆ ਬਾਈ। ਇਹਨਾਂ ਨੇ ਸਾਰਾ ਕੁਝ ਫੋਲਤਾ, ਪੇਟੀ ਫੋਲ ਗਏ, ਚੁੱਲ੍ਹਾ ਫੋਲ, ਟਰੰਕ ਵੀ ਇਹਨਾਂ ਨੇ ਫੋਲਤਾ ਮੇਰਾ ਸਾਰਾ।
ਕਿੰਨੀ ਉਮਰ ਆ ਮੁੰਡੇ ਦੀ? ਮੁੰਡੇ ਦੀ ਕਿੰਨੀ ਉਮਰ ਆ ਮਾਤਾ?
ਕਿੰਨੀ ਉਮਰ ਆ? 25 ਕੁ ਸਾਲਾਂ ਦੀ ਹੈ।
25 ਸਾਲਾਂ ਦਾ।
20 ਸਾਲਾਂ
ਕੀ ਗੱਲ ਫਿਰ ਬਾਅਦ ਚ ਮੁੰਡਾ ਭੱਜ ਗਿਆ ਉੱਥੋਂ ਜੀ?
ਬਈ ਇਹ ਮਗਰ ਹੀ ਭੱਜ ਗਏ, ਭੱਜੇ ਹੀ ਇਹ ਤਾਂ ਮਗਰੇ ਭੱਜ ਗਏ ਤਾਂ। ਇਹਨਾਂ ਨੇ ਤਾਂ ਮਗਰ ਹੀ ਭੱਜ ਗਏ ਤਾਂ ਇਹਨਾਂ ਨੇ ਤਾਂ ਸਾਰਾ ਕੁੱਜਾ ਕੁੱਜਾ ਫਾਲ ਚ ਫੋਲਤਾ ਇਹਨਾਂ ਨੇ ਤਾਂ। ਇਹ ਛੱਪੜ ਚ, ਛੱਪੜ ਚ ਆਇਆ, ਸਾਡਾ ਘਰ ਛੱਪੜ ਦੇ ਕੋਲ ਆ ਭਰਾਵਾ।
ਤੇ ਲਿਆਏ ਆ।
ਮੈਂ ਤਾਂ ਕੂੜਾ ਸੱਟ ਸੱਟ ਕੇ ਪਾਲਿਆ, ਪਿਓ
ਪਿਓ ਵੀ ਹੈ ਨਹੀਂ।
ਪਿਓ ਵੀ ਹੈ ਨਹੀਂ ਸਿਰ ਤੇ ਕੁੜੀ ਆਈ।
ਮੇਰਾ ਨਾਮ ਗੁਰਦੀਪ ਸਿੰਘ ਆ।
ਕੀ ਗੱਲ ਹੋਈ ਅੱਜ?
ਇਹ ਪਤਾ ਨਹੀਂ, ਇਹ ਘਰੇ ਸੀਗਾ ਇਹ।
ਕੌਣ ਹੈ ਇਹ?
ਮੇਰਾ ਭਰਾ ਜਗਦੀਪ ਸਿੰਘ।
ਕੀ ਨਾਮ ਹੈ ਇਹਦਾ?
ਜਗਦੀਪ ਸਿੰਘ।
ਕਿੰਨੀ ਉਮਰ ਆ?
ਇਹਦੀ ਹੈਗੀ 21 ਸਾਲ ਦੀ ਉਮਰ।
ਕੀ ਕਰਦਾ ਇਹ?
ਇਹ ਸ਼ਟਰਿੰਗ ਦਾ ਕੰਮ ਕਰਦਾ ਸੀਗਾ।
ਕੀ ਗੱਲ ਹੋਈ ਅੱਜ?
ਅੱਜ ਇਹ ਘਰੇ ਸੀਗਾ ਇਹ, ਜਾਣੀ ਕਿ ਹੁੰਦਾ ਹੁੰਦਾ ਤਾਂ ਅੱਗੇ ਕੰਮ ਤੇ ਹੁੰਦਾ, ਸ਼ਟਰਿੰਗ ਦੇ ਕੰਮ ਤੇ ਜਾਂਦਾ ਹੁੰਦਾ ਹੈ। ਅੱਜ ਘਰੇ ਹੀ ਸੀਗਾ ਇਹ। ਇਹ ਪੁਲਿਸ ਵਾਲਿਆਂ ਨੇ ਇਹਨੂੰ ਘੇਰਾ ਪਾਲਿਆ, ਉਹਨਾਂ ਨੂੰ ਡਰਦਾ ਛੱਪੜੇ ਛਾਲ ਮਾਰ ਲਈ।
ਕੌਣ ਕਿਹੜੇ ਸੀ ਪੁਲਿਸ ਵਾਲੇ, ਕਿੱਥੋਂ ਦੇ ਪੁਲਿਸ ਵਾਲੇ?
ਚੜੈਕ ਥਾਣੇ ਦੇ ਸੀਗੇ।
ਕੀ ਕਹਿੰਦੇ ਸੀ ਕਿ ਕਾਹਤੋਂ ਆਏ ਸੀਗੇ?
ਇਹ ਹੁਣ
ਪਹਿਲਾਂ ਵੀ ਕੋਈ ਮਾਮਲਾ ਦਰਜ ਆ ਮੁੰਡੇ ਤੇ ਕੋਈ?
ਨਹੀਂ, ਪਹਿਲਾਂ ਕੋਈ ਨਹੀਂ ਗਈ।
ਫਿਰ ਕਿਸ ਤੇ ਆਤੇ ਆਏ ਸੀ? ਤੁਸੀਂ ਘਰੇ ਸੀ ਉਦੋਂ?
ਨਹੀਂ, ਅਸੀਂ ਕੰਮ ਤੇ ਸੀਗੇ।
ਛੱਪੜ ਛਾਲ ਮਾਰਤੀ?
ਛੱਪੜ 'ਚ ਛਾਲ ਮਾਰੀ ਇਹਨੇ।
ਫਿਰ ਉਸ ਤੋਂ ਬਾਅਦ ਉੱਥੇ ਮੌਕੇ ਤੇ ਮੌਤ ਹੋਈ ਹੈ ਕਿ ਇੱਥੇ ਆ ਕੇ?
ਇੱਥੇ ਆ ਕੇ ਹੋਈ ਮੌਤ।
ਕੌਣ ਲੈ ਕੇ ਆਇਆ ਉਹਨੂੰ?
ਪੁਲਿਸ ਵਾਲੇ।
ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਚਾਹੀਦਾ ਇਹਦਾ।
ਮੇਰਾ ਵੀ ਪਿੰਡ ਮੱਲੀਆਂ, ਪਰਮਜੀਤ ਕੌਰ।
ਕੀ ਨਾਮ ਹੈ ਜੀ ਤੁਹਾਡਾ? ਕੀ ਗੱਲ ਹੋਈ ਸੀ ਅੱਜ?
ਇਹਨਾਂ ਨੇ ਮਾਰਿਆ ਮੇਰੇ ਪੁਲਿਸ ਵਾਲਿਆਂ ਨੇ ਘੇਰ ਲਿਆ ਮੇਰਾ ਪੁੱਤ। ਕਹਿੰਦੇ ਪੁਲਿਸ ਵਾਲੇ ਕਹਿੰਦੇ ਨੇ ਕੋਈ ਸ਼ਰਾਬ ਆ। ਹੁਣ ਇਹ ਡਰਦੇ ਨੇ ਛਾਲ ਹੀ ਮਾਰੀ ਮੇਰੇ ਪੁੱਤ ਨੇ। 25 ਸਾਲਾਂ ਦਾ ਸੀ, ਪਿਓ ਤਾਂ ਅੱਗੇ ਹੀ ਮੁੱਕ ਗਿਆ ਸੀ। ਹਾਏ ਹਾਏ, ਫੜ ਲੈਂਦੇ, ਕੁੱਟਦੇ ਮਾਰਦੇ, ਪਰ ਸਾਡੇ ਨਾਲ ਨਾ ਕਰਦੇ। ਹਾਏ ਹਾਏ, ਛਾਲ ਮਾਰੀ, ਘਰਾਂ ਕੋਲੇ ਛੱਪੜ ਆ, ਬਾਲ ਲਿਆ ਇਹਨਾਂ ਨੇ ਪੁਲਿਸ ਵਾਲਿਆਂ ਨੇ।
ਛੱਪੜ ਵੇਖਿਆ
ਹਾਏ ਹਾਏ, ਛੱਪੜ ਇਹਨਾਂ ਦੇ ਘਰਾਂ ਕੋਲੇ ਹੀ ਆ।
ਮੌਤ ਕਿੱਥੇ ਉੱਤੇ ਛੱਪੜ ਦੀ ਡੁੱਬ ਕੇ ਹੋ ਗਈ ਕਿ ਇੱਥੇ ਆ ਕੇ ਹੋਈ ਹੈ?
ਹਾਂਜੀ ਹਾਂਜੀ, ਛੱਪੜ 'ਚ ਵਿੱਚੇ ਹੀ ਮਰ ਗਿਆ ਸੀ ਜੀ। ਐ ਵਿੱਚੇ ਹੀ ਮਰ ਗਿਆ।
ਕੌਣ ਲੈ ਕੇ ਆਇਆ ਇੱਥੇ?
ਆਏ ਜੀ, ਪਿੰਡ ਦੇ ਲੈ ਕੇ ਆਏ ਸਾਰੇ, ਪੁਲਿਸ ਵਾਲੇ ਪਿੰਡ ਦੇ।
ਕੀ ਮੰਗ ਕੀ ਕਰਦੇ ਹੋ ਮਾਤਾ?
ਆਏ, ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ। ਸਾਡਾ ਪੁੱਤ ਨਹੀਂ ਮਿਲਣਾ, ਸਾਰੀ ਉਮਰ ਨੂੰ ਸਾਡਾ ਪੁੱਤ ਮਿਲਣਾ। ਹਾਂ, ਸਾਡਾ ਪੁੱਤ ਦੇ ਦੇਣ, ਸਾਡਾ ਪੁੱਤ ਦੇ ਦੇਣ, ਕਿਤੋਂ ਮਰਜ਼ੀ ਦੇਣ, ਸਾਡਾ ਪੁੱਤ ਦੇ ਦੇਣ।
ਮੇਰਾ ਤਾਂ ਸਾਡਾ ਪੁੱਤ ਨਾ ਕੋਈ ਨਹੀਂ ਭਰਾਵਾ, ਤਾਂ ਜਮਾਨ
ਵੀਰੇ ਨਹੀਂ, ਉਹ ਨਹੀਂ ਵਪਾਰ ਕਰਦਾ, ਮਸ਼ੀਨ ਤੇ ਜਾਂਦਾ।
ਨਹੀਂ, ਬੰਦ ਕਰ ਦੋ।
ਉਹ ਤਾਂ ਮਸ਼ੀਨ ਤੇ ਜਾਂਦਾ ਸੀ, ਉਹ ਤਾਂ ਮਸ਼ੀਨ ਤੋਂ ਹੀ ਆਉਂਦਾ।
ਚਿੱਟਾ ਲਾਉਂਦਾ ਸੀ, ਨਸ਼ੇ ਕਰਦਾ?
ਨਹੀਂ ਨਹੀਂ ਵੀਰੇ, ਕੋਈ ਨਸ਼ਾ ਨਹੀਂ ਕਰਦਾ ਸੀ ਵੀਰੇ, ਉਹ ਤਾਂ ਫੁੱਲ ਰੁਪਈਏ ਦਾ ਵੀ। ਹਾਂ।
ਕੋਈ ਪਰਚਾ ਦਰਜ ਸੀ ਪਹਿਲਾਂ ਕੋਈ ਮੁੰਡੇ ਤੇ?
ਨਹੀਂ ਵੀਰੇ, ਕੋਈ ਨਹੀਂ ਸੀ। ਆ ਬਲਾਕ ਪ੍ਰਧਾਨ ਖੜਾ ਵਾ ਇੱਥੇ, ਨਛੱਤਰ ਸਿੰਘ ਖੜਾ ਵਾ, ਉਹਨੂੰ ਪੁੱਛ।
ਖਾਂਦਾ ਤੇ ਨਹੀਂ ਖਾਂਦਾ।
ਆਏ, ਨਸ਼ਾ ਤਾਂ ਕੋਈ ਨਹੀਂ ਸੀ ਖਾਂਦਾ, ਖਾਂਦਾ ਕੁਛ ਨਹੀਂ ਸੀ।
ਇਹਦੇ ਵਿੱਚ ਲੜਕਾ ਜਗਦੀਪ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਮੱਲੀਆਣ ਦਾ, ਇਹਦੇ ਤੇ ਜਿਹੜਾ ਸੀ ਇਹ ਦੋਸ਼ ਸੀ ਜਿਹੜਾ ਕਿ ਜਿਹੜਾ ਸ਼ਰਾਬ ਵਗੈਰਾ ਵੇਚਦਾ, ਜਿਹਦੇ ਕਰਕੇ ਐਕਸਾਈਜ਼ ਦੀ ਟੀਮ ਨੇ ਪਹਿਲਾਂ ਇੱਥੇ ਜਿਹੜਾ ਰੇਡ ਵਗੈਰਾ ਕੀਤੇ ਸੀ ਤੇ ਅੱਜ ਜਿਹੜੇ ਸਾਡੇ ਇਸ ਤਰ੍ਹਾਂ ਮੁਲਾਜ਼ਮ ਜਾ ਰਹੇ ਸੀ ਤੇ ਉਹ ਆਪਦੀ ਦਰਖਾਸਤ ਦੇ ਸੰਬੰਧ ਵਿੱਚ ਜਾ ਰਹੇ ਸੀ, ਦਰਖਾਸਤ ਕੱਢਣ ਵਾਸਤੇ। ਤੇ ਜਦੋਂ ਜਿਹੜਾ ਇਹਨਾਂ ਦੇ ਕਿਤੇ ਘਰ ਦੇ ਨੇੜੇ ਪਹੁੰਚੇ, ਘਰ ਦੇ ਵੀ ਮਤਲਬ ਰੋਡ ਤੇ ਪਹੁੰਚੇ, ਉਧਰੋਂ ਕਿਤੇ ਸਾਹਮਣੇ ਉਹ ਇਹ ਆ ਰਿਹਾ ਸੀ। ਇਹ ਫਿਰ ਜਿਹੜਾ ਮੁਲਾਜ਼ਮਾਂ ਨੂੰ ਕਿ ਇਹਨੇ ਸੋਚਿਆ ਕਿਤੇ ਮੇਰੇ ਤੇ ਰੇਡ ਕਰਨ ਆਇਆ ਜਾਂ ਮੈਨੂੰ ਫੜਨ ਲੱਗਿਆ, ਇਹਨੇ ਛੱਪੜ ਦੇ ਵਿੱਚ ਛਾਲ ਮਾਰ ਲਈ। ਫਿਰ ਸਾਡੇ ਮੁਲਾਜ਼ਮਾਂ ਨੇ ਉੱਥੇ ਪਿੰਡ ਵਾਲਿਆਂ ਦੀ ਸਹਾਇਤਾ ਨਾਲ ਉਹਨੂੰ ਬਾਹਰ ਕੱਢ ਕੇ ਤੇ ਇੱਥੇ ਸਿਵਲ ਹਸਪਤਾਲ ਜਿਹੜਾ ਪਹੁੰਚਾਇਆ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇ?
ਇਹਦੇ ਵਿੱਚ ਇਹਨਾਂ ਦਾ ਪਰਿਵਾਰ ਜੋ ਅਜੇ ਬਿਆਨ ਨਹੀਂ ਲਿਖਾਇਆ, ਜਦੋਂ ਬਿਆਨ ਲਿਖਾਉਂਦੇ ਫਿਰ ਸਾਨੂੰ ਪਤਾ ਲੱਗੂਗਾ ਕਿ ਉਸ ਹਿਸਾਬ ਨਾਲ।